ਭਗਤ ਤਰਲੋਚਨ ਜੀ ਇੱਕ ਪਿੰਡ ਦੇ ਵਿੱਚ ਰਹਿੰਦੇ ਹਨ। ਸੰਤਾਂ ਦੀ, ਮਹਾਂਪੁਰਸ਼ਾਂ ਦੀ, ਜੋ ਵੀ ਕੋਈ ਸੰਗਤ ਦਾ ਵਿਅਕਤੀ ਆਉਂਦਾ ਹੈ, ਸਭ ਦੀ ਸੇਵਾ ਕਰਦੇ ਹਨ, ਪ੍ਰਸ਼ਾਦਾ ਛਕਾ ਕੇ ਨਮਸਕਾਰ ਕਰਦੇ ਹਨ। ਆਉਂਦੇ ਜਾਂਦੇ ਰਾਹਗੀਰ ਭਗਤ ਜੀ ਦੇ ਘਰ ਪ੍ਰਸ਼ਾਦਾ ਛਕਦੇ ਹਨ। ਤਾਂ ਇੱਕ ਦਿਨ ਭਗਤ ਤਰਲੋਚਨ ਜੀ ਦੀ ਪਤਨੀ ਨੇ ਕਿਹਾ ਕਿ ਭਗਤ ਜੀ, ਆਪ ਜੀ ਇਸ ਤਰ੍ਹਾਂ ਕਰੋ, ਇੱਕ ਬੰਦਾ ਕੋਈ ਇਹੋ ਜਿਹਾ ਲੱਭ ਲਿਓ ਜਿਹੜਾ ਮੇਰੇ ਨਾਲ ਸੇਵਾ ਦੇ ਵਿੱਚ ਹੱਥ ਵਟਾਏ। ਮੈਂ ਨਹੀਂ ਚਾਹੁੰਦੀ ਵੀ ਜੋ ਸੰਗਤ ਸੰਤ ਮਹਾਂਪੁਰਸ਼ ਆਪਣੇ ਘਰ ਆਉਂਦੇ ਹਨ, ਉਹਨਾਂ ਦੀ ਸੇਵਾ ਦੇ ਵਿੱਚ ਕੋਈ ਕਮੀ ਰਹਿ ਜਾਵੇ। ਭਗਤ ਜੀ ਜਦੋਂ ਘਰੋਂ ਤੁਰਦੇ ਹਨ, ਕੀ ਦੇਖਦੇ ਹਨ ਕਿ ਰਸਤੇ ਦੇ ਵਿੱਚ ਇੱਕ ਰੱਬੀ ਰੂਹ ਦੂਰੋਂ ਹੀ ਨਜ਼ਰ ਆਉਂਦੀ ਹੈ। ਭਗਤ ਜੀ ਦੇ ਪੈਰ ਆਪਣੇ ਆਪ ਹੀ ਉੱਥੇ ਖੜ੍ਹ ਜਾਂਦੇ ਹਨ ਅਤੇ ਭਗਤ ਜੀ ਪੁੱਛਦੇ ਹਨ ਕਿ ਆਪ ਜੀ ਕਿਸ ਪੈਂਡੇ ਵੱਲ ਜਾ ਰਹੇ ਹੋ, ਕਿੱਥੇ ਜਾਣਾ ਹੈ? ਤਾਂ ਅੱਗੋਂ ਉਹ ਰੱਬੀ ਰੂਹ ਬੋਲਦੀ ਹੈ ਕਿ ਭਗਤ ਜੀ, ਮੈਂ ਤਾਂ ਕੰਮ ਦੀ ਤਲਾਸ਼ ਦੇ ਵਿੱਚ ਜਾ ਰਿਹਾ ਹਾਂ। ਭਗਤ ਜੀ ਕਹਿੰਦੇ, ਕੰਮ ਦੀ ਤਲਾਸ਼ ਦੇ ਵਿੱਚ ਜਾ ਰਹੇ ਹੋ ਤੇ ਫਿਰ ਇਸ ਤਰ੍ਹਾਂ ਕਰੋ, ਮੇਰੇ ਘਰ ਚੱਲੋ, ਮੈਨੂੰ ਵੀ ਇੱਕ ਕੰਮ ਵਾਲੇ ਦੀ ਲੋੜ ਹੈ। ਐਨੀ ਗੱਲ ਸੁਣ ਕੇ ਉਹ ਰੱਬੀ ਰੂਹ ਭਗਤ ਜੀ ਦੇ ਘਰ ਆ ਗਈ। ਜਦੋਂ ਘਰ ਆਉਂਦੇ ਹਨ, ਭਗਤ ਜੀ ਪੁੱਛਦੇ ਹਨ ਕਿ ਆਪ ਜੀ ਦਾ ਨਾਮ ਕੀ ਹੈ? ਤਾਂ ਉਹ ਦੱਸਦਾ ਹੈ ਕਿ ਮੇਰਾ ਨਾਮ ਹੈ ਅੰਤਰਜਾਮੀ। ਐਨੇ ਨੂੰ ਭਗਤ ਜੀ ਦੀ ਪਤਨੀ ਅੰਦਰੋਂ ਬੋਲਦੇ ਹਨ ਕਿ ਭਗਤ ਜੀ, ਇਹਨਾਂ ਨੂੰ ਪੁੱਛ ਲਓ ਤਨਖਾਹ ਕਿੰਨੀ ਲੈਣਗੇ। ਕੀ ਤਾਂ ਉਹ ਰੱਬੀ ਰੂਹ ਕਹਿੰਦਾ ਹੈ ਕਿ ਜਿਹੜੇ ਭਗਤ ਸੰਗਤ ਦੀ ਸੇਵਾ ਕਰਦੇ ਹਨ, ਮੈਂ ਉਹਨਾਂ ਦੇ ਘਰ ਸੇਵਾ ਵਿੱਚ ਹੀ ਸੇਵਾ ਕਰਦਾ ਹਾਂ, ਭਾਵ ਕਿ ਮੈਂ ਕੋਈ ਪੈਸਾ ਨਹੀਂ ਲੈਂਦਾ, ਪਰ ਹਾਂ ਮੇਰੀ ਇੱਕ ਬੇਨਤੀ ਹੈ, ਮੈਂ ਸਿਰਫ ਰੋਟੀ ਖਾਵਾਂਗਾ, ਉਹ ਵੀ ਰੱਜ ਕੇ, ਅਤੇ ਜੇਕਰ ਕੋਈ ਨਿੰਦਿਆ ਕਰੇਗਾ, ਚੁਗਲੀ ਕਰੇਗਾ, ਤਾਂ ਮੈਂ ਉੱਥੋਂ ਚਲਾ ਜਾਂਦਾ ਹਾਂ। ਭਗਤ ਜੀ ਕਹਿੰਦੇ ਕਿ ਤੇਰਾ ਨਾਮ ਸੁਣ ਕੇ ਸ਼ਰਧਾ ਬਣਦੀ ਹੈ ਤੇ ਤੈਨੂੰ ਦੇਖ ਕੇ ਪਰਮਾਤਮਾ ਦਾ ਨਾਮ ਯਾਦ ਆਉਂਦਾ ਹੈ, ਇਸ ਕਰਕੇ ਤੂੰ ਸਾਡੇ ਘਰ ਸੇਵਾ ਕਰ, ਤੇਰੀ ਤੇ ਸਾਡੀ ਬਹੁਤ ਨਿਭੇਗੀ। ਦਿਨ ਬੀਤਦੇ ਗਏ।
ਭਗਤ ਜੀ, ਉਹਨਾਂ ਦੀ ਪਤਨੀ ਅਤੇ ਉਹ ਅੰਤਰਜਾਮੀ ਰਲ ਮਿਲ ਕੇ ਸੰਗਤ ਦੀ ਸੇਵਾ ਕਰਦੇ ਹਨ। ਜੇ ਕੋਈ ਰਾਹਗੀਰ ਵੈਸੇ ਵੀ ਲੰਘਦਾ ਹੈ ਤਾਂ ਉਹਦੇ ਮਨ ਵਿੱਚ ਆਉਂਦਾ ਹੈ ਕਿ ਅੰਤਰਜਾਮੀ ਨੂੰ ਮਿਲ ਕੇ ਚੱਲੀਏ। ਇਹ ਸੰਸਾਰ ਤੇ ਵੀ ਸੁਭਾਵਿਕ ਹੀ ਹੈ ਕਿ ਜੋ ਇਨਸਾਨ ਚੰਗੇ ਹੁੰਦੇ ਹਨ, ਭਾਵੇਂ ਉਹਨਾਂ ਨਾਲ ਕੰਮ ਨਾ ਹੋਵੇ, ਤਾਂ ਇਨਸਾਨ ਕਹਿੰਦਾ ਹੈ ਕਿ ਚੱਲ ਮਿਲ ਕੇ ਹਾਲ ਚਾਲ ਹੀ ਪੁੱਛ ਲਈਏ। ਸਮਾਂ ਬੀਤਦਾ ਗਿਆ। ਇੱਕ ਦਿਨ ਭਗਤ ਜੀ ਦੀ ਘਰਵਾਲੀ ਆਪਣੇ ਗਵਾਂਢ ਦੇ ਵਿੱਚ ਜਾਂਦੀ ਹੈ ਅਤੇ ਆਪਣੀ ਗਵਾਂਢਣ ਨੂੰ ਕਹਿੰਦੀ ਹੈ ਕਿ ਜਿਸ ਦਿਨ ਦਾ ਸਾਡੇ ਘਰ ਅੰਤਰਜਾਮੀ ਆਇਆ ਹੈ ਨਾ, ਮੈਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਸਾਡਾ ਘਰ ਇੱਕ ਦਿਨ ਖਾਲੀ ਹੋ ਜਾਏਗਾ, ਕਿਉਂਕਿ ਇਕੱਲੇ ਭਗਤ ਜੀ ਕੰਮ ਕਰਦੇ ਹਨ। ਇੱਕ ਭਗਤ ਜੀ ਦੇ ਇਕੱਲੇ ਕੰਮ ਕਰਨ ਨਾਲ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਹੈ, ਇਹ ਤਾਂ ਮੈਨੂੰ ਹੀ ਪਤਾ ਹੈ। ਅੱਗੋਂ ਸੰਗਤ ਵੀ ਆਉਂਦੀ ਹੈ, ਉਹਦੀ ਵੀ ਸੇਵਾ ਕਰਨੀ ਪੈਂਦੀ ਹੈ ਤੇ ਅੰਤਰਜਾਮੀ ਵੀ ਰੱਜ ਕੇ ਲੰਗਰ ਛਕਦਾ ਹੈ। ਇਹ ਗੱਲ ਕਹਿ ਕੇ ਜਦੋਂ ਭਗਤ ਜੀ ਦੀ ਘਰ ਵਾਲੀ ਘਰ ਆਉਂਦੀ ਹੈ, ਕੀ ਦੇਖਦੀ ਹੈ ਕਿ ਅੰਤਰਜਾਮੀ ਘਰ ਦੇ ਵਿੱਚ ਹੈ ਹੀ ਨਹੀਂ। ਆਵਾਜ਼ਾਂ ਮਾਰਦੀ ਹੈ, ਕਦੇ ਅੱਗੇ ਜਾ ਕੇ ਵਿਹੜੇ ਵਿੱਚ ਦੇਖਦੀ ਹੈ, ਕਦੇ ਪਿੱਛੇ ਦੇਖਦੀ ਹੈ, ਆਂਢ ਗੁਆਂਢ ਦੇ ਵਿੱਚ ਪੁੱਛਦੀ ਹੈ ਵੀ ਕਿਸੇ ਨੇ ਅੰਤਰਜਾਮੀ ਤਾਂ ਨਹੀਂ ਦੇਖਿਆ। ਇਹ ਦੇਖ ਕੇ ਹੈਰਾਨ ਹੋ ਗਈ, ਕਿਉਂਕਿ ਅੰਤਰਜਾਮੀ ਤਾਂ ਉੱਥੋਂ ਚਲਿਆ ਗਿਆ ਸੀ। ਤੇ ਮਨ ਦੇ ਵਿੱਚ ਭਗਤ ਜੀ ਦੀ ਘਰਵਾਲੀ ਦੇ ਡਰ ਬੈਠ ਜਾਂਦਾ ਹੈ ਵੀ ਕਿਤੇ ਭਗਤ ਜੀ ਮੇਰੇ ਨਾਲ ਨਾਰਾਜ਼ ਹੀ ਨਾ ਹੋ ਜਾਣ ਕਿ ਮੈਂ ਕੋਈ ਗਲਤੀ ਕਰ ਦਿੱਤੀ ਤੇ ਉਹ ਤਾਂ ਚਲੇ ਗਏ। ਥੋੜ੍ਹੇ ਸਮੇਂ ਬਾਅਦ ਭਗਤ ਜੀ ਘਰ ਆਉਂਦੇ ਹਨ ਅਤੇ ਭਗਤ ਜੀ ਦੀ ਘਰ ਵਾਲੀ ਦੱਸਦੀ ਹੈ ਕਿ ਮੈਂ ਇਸ ਤਰ੍ਹਾਂ ਆਪਣੀ ਗੁਆਂਢਣ ਦੇ ਕੋਲ ਗੱਲ ਕੀਤੀ ਸੀ। ਤਾਂ ਭਗਤ ਜੀ ਬਹੁਤ ਉਦਾਸ ਹੋ ਗਏ, ਕਹਿੰਦੇ ਤੂੰ ਆਪਣੇ ਘਰੋਂ ਕਿਸੇ ਨੂੰ ਪਹਿਲੀ ਵਾਰ ਮੈਨੂੰ ਲੱਗਦਾ ਹੈ ਰਸਾ ਕੇ ਭੇਜਿਆ ਹੈ, ਮੈਨੂੰ ਲੱਗਦਾ ਉਹ ਆਪਣੇ ਤੋਂ ਰੁੱਸ ਗਏ ਹਨ, ਕਿਉਂਕਿ ਉਹਨਾਂ ਨੇ ਪਹਿਲਾਂ ਹੀ ਕਿਹਾ ਸੀ ਕਿ ਜੇ ਚੁਗਲੀ ਹੋਏਗੀ ਤਾਂ ਮੈਂ ਉੱਥੇ ਨਹੀਂ ਰਹਾਂਗਾ। ਇਹ ਸੁਣ ਕੇ ਭਗਤ ਜੀ ਦਾ ਮਨ ਤਾਂ ਪਹਿਲਾਂ ਹੀ ਉਦਾਸ ਸੀ, ਉਹਨਾਂ ਦੀ ਪਤਨੀ ਦਾ ਮਨ ਬਹੁਤ ਉਦਾਸ ਹੋਇਆ। ਭਗਤ ਜੀ ਨੇ ਕਹਿੰਦੇ ਦੋ ਦਿਨ ਰੋਟੀ ਵੀ ਨਹੀਂ ਖਾਧੀ, ਸਿਰਫ ਇਹੀ ਸੋਚਦੇ ਹਨ ਕਿ ਮੇਰੀ ਘਰਵਾਲੀ ਨੇ ਨਿੰਦਿਆ ਕਰਕੇ ਅੰਤਰਜਾਮੀ ਨੂੰ ਘਰ ਤੋਂ ਭਜਾ ਦਿੱਤਾ। ਜਦੋਂ ਭਗਤ ਉਦਾਸ ਹੁੰਦੇ ਹਨ ਤਾਂ ਪ੍ਰਮਾਤਮਾ ਆਪ ਉਦਾਸ ਹੋ ਜਾਂਦਾ ਹੈ। ਉਸ ਤੋਂ ਬਾਅਦ ਕੀ ਹੋਇਆ? ਆਕਾਸ਼ਬਾਣੀ ਹੁੰਦੀ ਹੈ। ਆਕਾਸ਼ਬਾਣੀ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਆਪ ਬੋਲਦਾ ਹੈ ਕਿ ਭਗਤ ਜੀ, ਅਸੀਂ ਤਾਂ ਆਪ ਜੀ ਦੇ ਸਦਾ ਹੀ ਅੰਗ ਸੰਗ ਹਾਂ, ਆਪ ਜੀ ਦੇ ਨਾਲ ਹਾਂ, ਪਰ ਹਾਂ ਜਿੱਥੇ ਚੁਗਲੀ ਹੁੰਦੀ ਹੈ ਅਸੀਂ ਮਜਬੂਰ ਹਾਂ, ਬੇਵੱਸ ਹਾਂ, ਉੱਥੇ ਅਸੀਂ ਨਹੀਂ ਰਹਿ ਸਕਦੇ, ਨਹੀਂ ਟਿਕ ਸਕਦੇ। ਜਦੋਂ ਇੰਨੀ ਗੱਲ ਭਗਤ ਜੀ ਦੇ ਕੰਨਾਂ ਦੇ ਵਿੱਚ ਪਈ ਤਾਂ ਉਹਨਾਂ ਨੇ ਆਪਣੀ ਪਤਨੀ ਨੂੰ ਜਾ ਕੇ ਦੱਸਿਆ ਕਿ ਭੋਲੀਏ, ਤੈਨੂੰ ਕੀ ਲੱਗਦਾ ਸੀ ਕਿ ਉਹ ਇੱਕ ਇਨਸਾਨ ਸੀ? ਉਹ ਤਾਂ ਅਕਾਲ ਪੁਰਖ ਆਪ ਸਾਡੇ ਘਰ ਦੀ ਚਾਕਰੀ ਕਰਨ ਲਈ ਆਇਆ ਸੀ ਤੇ ਅਸੀਂ ਉਸ ਨੂੰ ਸਮਝ ਹੀ ਨਹੀਂ ਸਕੇ, ਸਗੋਂ ਚੁਗਲੀ ਕਰਕੇ, ਗਲਤੀ ਕਰਕੇ ਉਹ ਸਾਡੇ ਘਰੋਂ ਇੱਥੋਂ ਚਲੇ ਗਏ ਤੇ ਨਾਰਾਜ਼ ਹੋ ਗਏ। ਤਾਂ ਇਹ ਸੁਣ ਕੇ ਭਗਤ ਜੀ ਦੀ ਪਤਨੀ ਨੇ ਭਗਤ ਤਰਲੋਚਨ ਜੀ ਦੇ ਪੈਰ ਫੜ ਕੇ ਕਿਹਾ, ਭਗਤ ਜੀ, ਮੇਰੇ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ, ਸੁਮੱਤ ਬਖਸ਼ ਦਿਓ। ਗੁਰਬਾਣੀ ਦੇ ਵਿੱਚ ਵੀ ਆਉਂਦਾ ਹੈ ਕਿ ਹਰ ਕੀ ਵਡਿਆਈ ਵੱਡੀ ਹੈ ਜਾਂ ਨਾ ਸੁਣੀ ਕਹਿਆ ਚੁਗਲ ਕਾ। ਕਿ ਸਤਿਗੁਰੂ ਜੀ ਦਾ ਇਹ ਸੁਭਾਅ ਹੈ, ਉਹ ਇੰਨੇ ਵੱਡੇ ਹਨ ਕਿ ਉਹਨਾਂ ਦੀ ਇਹ ਵਡਿਆਈ ਹੈ, ਉਹ ਚੁਗਲ ਦੀ ਗੱਲ ਹੀ ਨਹੀਂ ਸੁਣਦੇ। ਇਸ ਕਰਕੇ ਜੋ ਇਨਸਾਨ ਚੁਗਲੀ ਕਰਦਾ ਹੈ, ਉਸ ਦੀ ਅਰਦਾਸ ਜਾਂ ਉਸ ਦੀ ਗੱਲ ਤਾਂ ਪਰਮਾਤਮਾ ਤੱਕ ਕਿੱਥੋਂ ਪਹੁੰਚਣੀ ਹੈ। ਸੋ ਇਸ ਸਾਖੀ ਤੋਂ ਇਹੋ ਹੀ ਸਿੱਖਿਆ ਮਿਲਦੀ ਹੈ ਕਿ ਕਿਸੇ ਦੀ ਵੀ ਚੁਗਲੀ ਨਹੀਂ ਕਰਨੀ ਚਾਹੀਦੀ, ਕਿਉਂਕਿ ਸਭ ਮੈਂ ਜੋਤ ਜੋਤ ਹੈ ਸੋਏ, ਪਰਮਾਤਮਾ ਹਰ ਇੱਕ ਦੇ ਵਿੱਚ ਬੈਠਾ ਹੈ। ਇਸ ਕਰਕੇ ਉਸ ਡਾਢੇ ਦਾ ਸ਼ੁਕਰਾਨਾ, ਸੇਵਾ, ਸਿਮਰਨ ਕਰਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।